ਫਰੂਟ ਵਾਲੀਆਂ ਪਿੰਨੀਆਂ ਹੋ ਗਈਆਂ ਜੇ ਤਿਆਰ, ਗੁੜ ਸੁੱਟਤਾ ਜੇ ਬਾਹਰ ਮੰਮੀ ਨੇ।
ਮੰਨੀ ਮੰਨੀ, ਕਿਹੜੀਆਂ ਪਿੰਨੀਆਂ ਏ?
ਐਨਰਜੀ ਬਾਲਸ ਆ ਇਹ।
ਕੀ ਕਹਿੰਦੇ ਇਹਨੂੰ?
ਪਤਾ, ਐਨਰਜੀ ਬਾਲਸ ਕਹਿੰਦੇ ਇਹਨਾਂ।
ਕੀ ਕਹਿੰਦੇ?
ਪਤਾ।
ਐਨਰਜੀ ਬਾਲਸ।
ਓ।
ਸੋਰਸ ਗੇਂਦਾਂ।
ਸੋਰਸ ਗੇਂਦਾਂ।
ਵੱਡੇ ਬਣ ਗਏ ਉਹ।
ਓ ਮਾਈ ਗੌਡਸ।
ਐਨਰਜੀ।
ਇਹ ਵੀ ਡਰਾਈ ਫਰੂਟ ਵਾਲੀਆਂ ਪਿੰਨੀਆਂ ਹੋ ਗਈਆਂ ਜੇ ਤਿਆਰ, ਗੁੜ ਸੁੱਟਤਾ ਜੇ ਬਾਹਰ ਮੰਮੀ ਨੇ।
ਮੰਨੀ ਮੰਨੀ, ਕਿਹੜੀਆਂ ਪਿੰਨੀਆਂ ਏ?
ਐਨਰਜੀ ਬਾਲਸ ਆ ਇਹ।
ਕੀ ਕਹਿੰਦੇ ਇਹਨੂੰ?
ਪਤਾ, ਐਨਰਜੀ ਬਾਲਸ ਕਹਿੰਦੇ ਇਹਨਾਂ।
ਕੀ ਕਹਿੰਦੇ?
ਪਤਾ।
ਐਨਰਜੀ ਬਾਲਸ।
ਓ।
ਸੋਰਸ ਗੇਂਦਾਂ।
ਸੋਰਸ ਗੇਂਦਾਂ।
ਵੱਡੇ ਬਣ ਗਏ ਉਹ।
ਓ ਮਾਈ ਗੌਡਸ।
ਐਨਰਜੀ ਬਾਲਸ ਕਹਿੰਦੇ ਇਹਨਾਂ।
ਕੀ ਕਹਿੰਦੇ?
ਪਤਾ।
ਐਨਰਜੀ ਬਾਲਸ।
ਓ।
ਸੋਰਸ ਗੇਂਦਾਂ।
ਸੋਰਸ ਗੇਂਦਾਂ।
ਵੱਡੇ ਬਣ ਗਏ ਉਹ।
ਓ ਮਾਈ ਗੌਡਸ।